ਆਹ ਗੱਡੀ ਨਾਲ ਇਕੱਲੀ ਸੈਂਪਲ ਚਾਬੀ ਮਿਲਣੀ ਆ, ਬਾਕੀ ਸਾਰੀਆਂ ਗੱਡੀਆਂ ਨਾਲ ਸੈਂਟਰ ਲੌਕ ਵਾਲੀ ਮਿਲਣੀ ਆ। ਇੰਟੀਰੀਅਰ ਵਾਈਜ਼ ਸਾਰੀਆਂ ਓਕੇ ਗੱਡੀਆਂ, ਠੀਕ ਆ ਬਈ। ਸੀਟ ਕਵਰ ਚੰਗੇ ਲੱਗੇ ਆ, ਮੈਟ ਮੂਟ ਹੈਗੇ ਆ ਗੱਡੀਆਂ ਦੇ ਵਿੱਚ ਤੇ ਏਸੀ ਹੀਟਰ ਵਗੈਰਾ ਸਾਰੀਆਂ ਗੱਡੀਆਂ ਦੇ ਓਕੇ ਵੀਰੇ?
ਓਕੇ ਬਾਈ, ਓਕੇ ਜਮਾ, ਏਸੀ ਹੀਟਰ ਓਕੇ, ਕੰਮ ਕਰਾਉਣ ਦੀ ਕੋਈ ਵੀ ਲੋੜ ਨਹੀਂ ਬਾਈ ਜੀ, ਸਾਰਾ ਕੰਮ ਓਕੇ ਹੁੰਦਾ।
ਲਓ ਬਈ, ਤੁਸੀਂ ਠੀਕ ਆ ਆਉਣਾਗਾ, ਗੱਡੀ ਲੈਣੀ ਆ, ਤੇਲ ਪਵਾਉਣ ਤੇ ਚਲਾਉਣੀ ਆ, ਬਸ ਇੰਨਾ ਕੰਮ ਹੀ ਹੈਗਾ। ਰੇਟ ਬਾਈ ਜੀ ਇਹਦਾ?
ਰੇਟ ਬਾਈ ਜੀ ਇਹਦਾ ਦੇਣ ਵਾਲੇ ਰੇਟ ਹੀ ਦੱਸਣੇ ਆ ਬਾਈ, ਅੱਜ ਆਪਾਂ ਵਿਸਾਖੀ ਦਾ ਕਰਕੇ ਆਫਰ ਆ।
ਠੀਕ ਹੈ
ਦਰਸ਼ਕ ਵੀਰਾਂ ਨੂੰ ਬੇਨਤੀ ਆ, ਵੀਡੀਓ ਫੁੱਲ ਦੇਖ ਲਿਆ ਕਰੋ ਤੇ ਕੱਟਿਆ ਨਾ ਕਰੋ ਮੇਰਾ ਵੀਰ ਬਣ ਕੇ। ਦੋ ਲੱਖ ਤੇ ਪੰਜ ਹਜ਼ਾਰ ਦੀ ਛੱਡ ਦਿਆਂਗੇ। ਬੀਮਾ ਤੇ ਪੋਲਿਊਸ਼ਨ ਇਹਦਾ ਹਜੇ ਪਿਆ ਹੈਗਾ ਘੱਟੋ ਘੱਟ ਪੰਜ ਛੇ ਮਹੀਨਿਆਂ ਦਾ।
ਜੀ। ਲਓ ਵੀ, ਬੀਮਾ ਪੋਲਿਊਸ਼ਨ ਪਿਆ, ਠੀਕ ਹੈ, ਠੀਕ
ਇਹ ਨਹੀਂ ਪਤਾ ਬਾਈ ਸੱਤ ਮਹੀਨੇ ਦਾ ਪਿਆ ਹੋਵੇ, ਆਨਲਾਈਨ ਚੈੱਕ ਕਰ ਸਕਦਾ ਕੋਈ ਵੀ। ਸੀਟ ਕਵਰ ਬਿਲਕੁਲ ਨਵੇਂ, ਵੱਡੀ ਟੱਚ ਲੱਗੀ ਹੋਈ ਹੈ, ਬੈਕ ਤੇ ਕੈਮਰਾ ਲੱਗਿਆ ਵਾ।
ਠੀਕ ਹੈ, ਜਮਾਂ ਨਵੇਂ ਸੀਟ ਕਵਰ ਚੜਾਏ। ਇਹ ਤੁਸੀਂ ਬਾਈ ਆਪ ਹੀ ਚੜਾਏ ਹਨਾ?
ਹਾਂਜੀ ਹਾਂਜੀ,
ਲਓ ਵੀ, ਇਹ ਸੀਟਾਂ ਤੇ ਸੀਟ ਕਵਰ ਬਾਈ ਨੇ ਆਪ ਹੀ ਚੜਾਏ, ਠੀਕ ਆ। ਮੈਟ ਮੂਟ ਚੰਗੇ ਲੱਗੇ, ਮੈਟਿੰਗ ਵਗੈਰਾ ਹੋਈ ਵੀ, ਠੀਕ ਆ, ਓਕੇ ਗੱਲਬਾਤ ਆ।
ਗਿਆਰਾਂ ਬਾਰਾਂ ਹਜ਼ਾਰ ਰੁਪਇਆ ਲੱਗਿਆ ਬਾਈ ਜੀ ਸੀਟ ਕਵਰਾਂ ਤੇ।
ਇਹਦਾ ਬਾਈ ਇਹ ਕਿੰਨੇ ਦੇ?
ਮੈਟਿੰਗ ਹੋਈ ਵੀ ਆ, ਮੈਟ ਵੀ ਨਵੇਂ ਆ। ਵੀਡੀਓ ਨੂੰ ਫੁੱਲ ਦੇਖ ਲਿਆ ਕਰੋ, ਪੇਜ ਨੂੰ ਕਰ ਲਿਓ ਫੋਲੋ ਸ਼ੌਂਕੀ ਬਠਿੰਡੇ ਵਾਲਿਆਂ ਨੂੰ YouTube, Instagram ਤੇ Facebook ਤੇ। ਸਰਵਿਸ ਸਾਰੀਆਂ ਗੱਡੀਆਂ ਦੀ ਹੋਈ ਵੀ ਆ, ਫਿਲਟਰ ਵਗੈਰਾ ਚੇਂਜ ਆ, ਨਵੀਆਂ ਬੈਟਰੀਆਂ ਬਈ, ਇੱਕ ਅੱਧੀ ਚ ਪੁਰਾਣੀ ਹੋਊ, ਸਾਰੀਆਂ ਚ ਨਵੀਆਂ ਬੈਟਰੀਆਂ।
ਠੀਕ ਆ ਬਾਈ ਜੀ।
ਰੇਟ ਇਹਦਾ ਇੱਕੋ ਹੀ ਦੇ ਦੇਣਾ ਬਾਈ, ਤਿੰਨ ਲੱਖ ਤੇ ਪੰਜ ਹਜ਼ਾਰ ਦੀ ਦੇਣੀ ਹੈ ਗੱਡੀ।
ਸਤਿ ਸ੍ਰੀ ਅਕਾਲ ਦੋਸਤੋ, ਸ਼ੌਂਕੀ ਬਠਿੰਡੇ ਵਾਲਾ ਤੁਹਾਡੇ ਨਾਲ ਦੋਸਤੋ। ਦੋਸਤੋ ਅੱਜ ਆਪਾਂ ਨਾ ਆਪਦੇ ਪਿੰਡ ਦੇ ਵਿੱਚ ਹੀ ਖੜੇ, ਪਿੰਡ ਸਲਾਬਤਪੁਰੇ ਦੇ ਵਿੱਚ। ਤੁਹਾਡੇ ਲਈ ਨਾ ਪੰਜ Innova G four ਗੱਡੀਆਂ ਲੈ ਕੇ ਆਂਦੇ, ਸੱਤ ਮਾਡਲ ਤੋਂ ਲੈ ਕੇ ਬਾਰਾਂ ਮਾਡਲ ਤੱਕ ਗੱਡੀਆਂ ਲੈ ਕੇ ਆਂਦੀਆਂ ਗੀਆਂ। ਬਾਈ ਰਣਜੋਤ ਕੋਲੇ ਖੜੀਆਂ ਇਹ ਗੱਡੀਆਂ, ਠੀਕ ਆ। ਕੁਛ ਬਾਈ ਦੀਆਂ ਗੱਡੀਆਂ, ਕੁਛ ਕਸਟਮਰ ਦੀਆਂ ਸੇਲ ਹੋਣ ਵਾਸਤੇ ਆਈਆਂ ਵਾ, ਠੀਕ ਆ। ਸਾਰੀਆਂ ਗੱਡੀਆਂ ਆਪਾਂ ਤੁਹਾਨੂੰ ਜਾਇਜ਼ ਰੇਟਾਂ ਤੇ ਦੇ ਦਾਂਗੇ। ਮਾਰਕੀਟ 'ਚ ਜਿੱਥੋਂ ਮਰਜ਼ੀ ਰੇਟ ਪਤਾ ਕਰਕੇ ਆ ਜਾਓ, ਜਿਹੜੇ ਆਪਾਂ ਤੁਹਾਨੂੰ ਰੇਟ ਦੇ ਦਾਂਗੇ ਇਹ ਰੇਟ ਨਹੀਂ ਮਿਲਣਗੇ। ਤੇ ਵੀਰ ਨੇ ਵਿਸਾਖੀ ਦਾ ਕਰਕੇ ਆਫਰ ਲਾਤੇ ਗੱਡੀਆਂ ਦੇ, ਠੀਕ ਆ। ਚੱਕ ਲਓ ਕਰਾ ਫਾਇਦਾ ਲੈ ਲਓ। ਆਜੋ ਬਾਈ ਰਣਜੋਤ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ, ਹੋਰ ਠੀਕ ਠਾਕ ਜੀ?
ਬਾਈ ਸਵਾਗਤ ਹੈ ਆਪਣੇ ਪੇਜ ਤੇ ਤੁਹਾਡਾ।
ਧੰਨਵਾਦ ਬਾਈ ਜੀ,
ਤੇ ਰੇਟ ਬਾਈ ਜਿਵੇਂ ਆਪਾਂ ਪਹਿਲਾਂ ਕਹਤਾ, ਠੀਕ ਹੈ, ਘੈਂਟ ਜੇ ਰੇਟ ਦੇ ਦੀ ਬਾਕਰ ਗੱਡੀ।
ਪੂਰੇ ਵਧੀਆ ਰੇਟ ਦੇਵਾਂਗੇ ਬਾਈ ਜੀ। ਸਤਿ ਸ਼੍ਰੀ ਅਕਾਲ ਦਰਸ਼ਕ ਵੀਰੋ, ਤੁਹਾਡਾ ਸਵਾਗਤ ਆ ਆਪਣਾ ਪੇਜ ਸ਼ੌਂਕੀ ਬਠਿੰਡੇ ਵਾਲੇ ਤੇ। ਪੇਜ ਨੂੰ ਕਰ ਲਓ ਫੋਲੋ ਬਾਈ ਜੀ, ਗੱਡੀਆਂ ਬਾਰੇ ਦਿੰਦੇ ਆ ਜਾਣਕਾਰੀ।
ਤੇ ਪਹਿਲੀ ਬਾਈ ਜੀ ਗੱਡੀ
ਦੋ ਹਜ਼ਾਰ ਸੱਤ ਮਾਡਲ ਆ, ਪੀ ਬੀ ਦਸ ਲੁਧਿਆਣਾ ਨੰਬਰ, ਉਨਾਨਵੇਂ ਉਨਾਨਵੇਂ ਪੇਡ ਨੰਬਰ ਆ, ਬਹੁਤ ਸੋਹਣਾ ਤੇ ਸਾਫ ਸੁਥਰੀ ਗੱਡੀ ਹੈਗੀ।
ਜੀ,
ਬੰਪਰ ਬਾਈ ਜੀ ਦੋਨੇ ਪੇਂਟ ਆ, ਬਾਕੀ ਗੱਡੀ ਸਾਰੀ ਓਕੇ ਆ, ਅਲਾਏ ਲੱਗੇ ਹੋਏ ਹੈਗੇ, ਪੂਰੀ ਸੋਹਣੀ ਤੇ ਸਾਫ ਸੁਥਰੀ ਗੱਡੀ ਆ, ਜੈਨੂਅਨ ਦੀਆਂ ਗੱਡੀਆਂ ਹੁੰਦੀਆਂ ਬਾਈ ਜੀ।
ਠੀਕ ਹੈ ਜੀ, ਠੀਕ ਹੈ ਬਾਈ ਜੀ,
ਫਿਲਟਰ ਚੇਂਜ ਆ, ਸਰਵਿਸ ਹੋਈ ਵੀ ਆ, ਏਸੀ ਹੀਟਰ ਓਕੇ ਆ।
ਠੀਕ ਹੈ। ਇਹਦੀ ਇਹ ਗੱਡੀ ਦੀ ਇਕੱਲੀ ਸੈਂਪਲ ਚਾਬੀ ਹੈ ਨਾ ਵੀਰੇ?
ਹਾਂਜੀ, ਬਾਕੀ ਸਾਰਿਆਂ ਦਾ ਸੈਂਟਰ ਲੌਕਿੰਗ ਵਾਲੀ।
ਠੀਕ ਹੈ। ਲਓ ਵੀ ਆਹ ਗੱਡੀ ਨਾਲ ਇਕੱਲੀ ਸੈਂਪਲ ਚਾਬੀ ਮਿਲਣੀ ਆ, ਬਾਕੀ ਸਾਰੀਆਂ ਗੱਡੀਆਂ ਨਾਲ ਸੈਂਟਰ ਲੌਕ ਵਾਲੀ ਮਿਲਣੀ ਆ। ਇੰਟੀਰੀਅਰ ਵਾਈਜ਼ ਸਾਰੀਆਂ ਓਕੇ ਗੱਡੀਆਂ, ਠੀਕ ਆ ਬਈ। ਸੀਟ ਕਵਰ ਚੰਗੇ ਲੱਗੇ ਆ, ਮੈਟ ਮੂਟ ਹੈਗੇ ਆ ਗੱਡੀਆਂ ਦੇ ਵਿੱਚ ਤੇ ਏਸੀ ਹੀਟਰ ਵਗੈਰਾ ਸਾਰੀਆਂ ਗੱਡੀਆਂ ਦੇ ਓਕੇ ਵੀਰੇ?
ਓਕੇ ਬਾਈ, ਓਕੇ ਜਮਾ, ਏਸੀ ਹੀਟਰ ਓਕੇ, ਕੰਮ ਕਰਾਉਣ ਦੀ ਕੋਈ ਵੀ ਲੋੜ ਨਹੀਂ ਬਾਈ ਜੀ, ਸਾਰਾ ਕੰਮ ਓਕੇ ਹੁੰਦਾ।
ਲਓ ਬਈ, ਤੁਸੀਂ ਠੀਕ ਆ ਆਉਣਾਗਾ, ਗੱਡੀ ਲੈਣੀ ਆ, ਤੇਲ ਪਵਾਉਣ ਤੇ ਚਲਾਉਣੀ ਆ, ਬਸ ਇੰਨਾ ਕੰਮ ਹੀ ਹੈਗਾ। ਰੇਟ ਬਾਈ ਜੀ ਇਹਦਾ?
ਰੇਟ ਬਾਈ ਜੀ ਇਹਦਾ ਦੇਣ ਵਾਲੇ ਰੇਟ ਹੀ ਦੱਸਣੇ ਆ ਬਾਈ, ਅੱਜ ਆਪਾਂ ਵਿਸਾਖੀ ਦਾ ਕਰਕੇ ਆਫਰ ਆ।
ਠੀਕ ਹੈ
ਦਰਸ਼ਕ ਵੀਰਾਂ ਨੂੰ ਬੇਨਤੀ ਆ, ਵੀਡੀਓ ਫੁੱਲ ਦੇਖ ਲਿਆ ਕਰੋ ਤੇ ਕੱਟਿਆ ਨਾ ਕਰੋ ਮੇਰਾ ਵੀਰ ਬਣ ਕੇ, ਦੋ ਲੱਖ ਤੇ ਪੰਜ ਹਜ਼ਾਰ ਦੀ ਛੱਡ ਦਿਆਂਗੇ।
ਲਓ ਬਈ ਦੇ ਦੇਣੀ ਆ, ਠੀਕ ਆ। ਡਿਮਾਂਡ ਡਮੂੰਡ ਕੋਈ ਨਹੀਂ ਬਾਈ ਦੀ, ਜਿੰਨੀਆਂ ਗੱਡੀਆਂ ਹੈਗੀਆਂ, ਠੀਕ ਆ, ਕਿਸੇ ਦੀ ਡਿਮਾਂਡ ਨਹੀਂ, ਬਾ ਗੱਡੀ ਛੱਡਣ ਨੂੰ ਕੋਈ ਆ। ਤੇ ਇਦੋਂ ਅੱਗੇ ਆ ਗਈ ਅੱਠ ਮਾਡਲ, ਅੱਠ ਮਾਡਲ ਆ, ਅਠਾਈ ਤੱਕ ਗੱਡੀ ਦੀ ਪਾਸਿੰਗ ਪਈ ਹੈਗੀ, ਠੀਕ ਆ। ਨੰਬਰ ਪੰਜਾਬ ਦੇ ਰਹਿਣਗੇ, ਜਿੰਨੀਆਂ ਗੱਡੀਆਂ ਹੈਗੀਆਂ ਪੰਜਾਬ ਨੰਬਰ ਦੀਆਂ ਰਹਿਣਗੀਆਂ। ਇਹ ਨਿਊ ਜਾਲੀ ਦੇ ਵਿੱਚ ਤਿਆਰ ਹੋਈ ਵੀ ਆ, ਵੱਡੀ ਗ੍ਰਿਲ ਦੇ ਵਿੱਚ ਤਿਆਰ ਹੋਈ ਵੀ ਗੱਡੀ, ਠੀਕ ਆ। ਲੱਗੀ ਵੱਜੀ ਕੋਈ ਵੀ ਗੱਡੀ ਨਹੀਂ ਹੋਣੀ, ਠੀਕ ਆ। ਪੂਰੀ ਜ਼ਿੰਮੇਵਾਰੀ ਰਹੂਗੀ ਵੀਰੇ ਆਪਣੀ। ਤੇ ਟਾਇਰਾਂ ਦੀ ਕੰਡੀਸ਼ਨ ਚੈੱਕ ਕਰ ਲਓ, ਅੱਸੀ ਤੋਂ ਪਚਾਸੀ ਪੈਸੇ ਟਾਇਰ ਪਏ ਆ। ਟਾਇਰਾਂ ਦੇ ਵਿੱਚ ਤੁਹਾਨੂੰ ਵੀਲ ਕੱਪ ਮਿਲ ਜਾਣਗੇ। ਐਨ ਓਕੇ ਗੱਲਬਾਤ ਆ। ਪੇਂਟ ਪੂੰਟ ਵੀਰੇ ਮਾੜੀ ਮੋਟੀ?
ਬੰਪਰ ਦੋਨੇ ਪੇਂਟ ਆ ਬਾਈ, ਹਲਕੀ ਫੁਲਕੀ ਟੱਚਿੰਗ ਹੈਗੀ।
ਜੀ। ਠੀਕ ਹੈ ਜੀ। ਲਓ ਬਈ ਅੰਦਰ ਇੱਕ ਵਾਰ ਨੂੰ ਤੁਸੀਂ ਇੰਟੀਰੀਅਰ ਤੇ ਝਾਤ ਮਾਰੋ, ਟੱਚ ਪਲੇਅਰ ਲੱਗੀ ਹੈ, ਠੀਕ ਆ।
ਪ੍ਰਦੀਪ ਵੀਰੇ, ਇਹ ਗੱਡੀ ਦਾ ਬੀਮਾ ਤੇ ਪੋਲਿਊਸ਼ਨ ਹਜੇ ਪਿਆ ਹੈਗਾ।
ਠੀਕ ਹੈ ਜੀ।
ਸੀਟ ਕਵਰ ਬਿਲਕੁਲ ਨਵੇਂ ਆ, ਕੈਪਟਨ ਸੀਟਾਂ ਦੇ ਵਿੱਚ ਗੱਡੀ ਆ, ਬੈਕ ਤੇ ਕੈਮਰਾ ਲੱਗਿਆ ਵਾ।
ਵੀ ਜਿਹੜਾ ਠੀਕ ਹੈ, ਜਿਹੜਾ ਕੋਈ ਵੀਰ ਲਊਗਾ, ਮੰਨ ਲਾ ਬੀਮਾ ਬੂਮਾ ਕਰਾਉਣ ਦੀ ਲੋੜ ਨਹੀਂ, ਇਕੱਲੀ ਨਾਂ ਕਰਾਉਣ ਦੀ ਫੀਸ ਹੀ ਲੱਗਣੀ ਹੈ।
ਹਾਂਜੀ, ਨਾ ਤਾਂ ਜੀ ਆਪਣੀ ਬੇਨਤੀ ਆ, ਗੱਡੀ ਜਦੋਂ ਇੱਥੋਂ ਨਿਕਲੂਗੀ ਨਾ ਕਿਰਾਏ ਤੋਂ ਬਿਨਾਂ ਨਹੀਂ ਨਿਕਲਣੀ ਜੀ, ਨਾ ਕਰਾਉਣੀ ਪੈਣੀ ਆ।
ਹਾਂਜੀ, ਠੀਕ ਹੈ। ਲਓ ਬਈ ਨਾਂ ਕਰਵਾਉਣੀ ਹੈ, ਠੀਕ ਆ। ਤੁਸੀਂ ਨਾਂ ਕਰਾਉਣ ਦੀ ਜਿਹੜੀ ਫੀਸ ਆ, ਜਿਹੜੇ ਬਾਈ ਰੇਟ ਦੱਸੂਗਾ ਉਹ ਤੋਂ ਅਲੱਗ ਹੋਣਗੇ। ਨਾਂ ਕਰਾਉਣ ਦੀ ਜਿਹੜੀ ਫੀਸ ਲੱਗਣੀ ਉਹ ਤੁਹਾਡੀ ਲੱਗਣੀ ਹੈ।
ਹਾਂਜੀ
ਤੇ ਇਹਦਾ ਬਾਈ ਜੀ ਰੇਟ ਕਿੰਨਾ?
ਹਾਂਜੀ, ਇੱਕੋ ਰੇਟ 'ਚ ਹੀ ਦੇ ਦਾਂਗੇ ਬਾਈ। ਅੱਜ ਆਪਾਂ ਛੱਡਣ ਵਾਲੇ ਰੇਟ ਹੀ ਦੱਸਣੇ ਆ, ਡਿਮਾਂਡ ਮੂੰਡ ਨਹੀਂ ਪਾਉਣੀ ਜੀ।
ਹਾਂਜੀ ਹਾਂਜੀ
ਦੋ ਹਜ਼ਾਰ ਅੱਠ ਮਾਡਲ ਆ, ਦੋ ਹਜ਼ਾਰ ਅਠਾਈ ਤੱਕ ਪਾਸ ਆ, ਠੀਕ ਹੈ ਜੀ, ਬੀਮਾ ਪੋਲਿਊਸ਼ਨ ਓਕੇ ਆ, ਵੱਡੀ ਜਾਲੀ ਚ ਆ, ਦੋ ਲੱਖ ਤੇ ਪੈਂਤੀ ਹਜ਼ਾਰ ਦੀ ਲਾਸਟ ਛੱਡ ਦਿਆਂਗੇ।
ਜੀ, ਠੀਕ ਹੈ ਜੀ। ਜੀ ਠੀਕ ਹੈ ਜੀ। ਲਓ ਬਈ ਚੱਕ ਲਓ ਕਰ, ਜੇ ਕਿਸੇ ਨੇ ਨਿਊ ਕਰੈਲ ਵਾਲੀ ਲੈਣੀ ਹੈ, ਠੀਕ ਆ, ਦੋ ਲੱਖ ਤੇ ਪੈਂਤੀ ਹਜ਼ਾਰ ਦੀ ਨੈਟ ਤੁਹਾਨੂੰ ਇਹ ਗੱਡੀ ਮਿਲ ਜਾਣੀ ਆ। ਇਦੋਂ ਅੱਗੇ ਆ ਗਈ ਦੋ ਹਜ਼ਾਰ ਦਸ ਮਾਡਲ।
ਇਹ ਗੱਡੀ ਦਾ ਰੇਟ ਬਾਈ ਬਹੁਤ ਜਾਇਜ਼ ਦੇ ਦੇਣਾ, ਕੋਈ ਨਹੀਂ ਦਿੰਦਾ ਇਸ ਰੇਟ ਦੇ ਵਿੱਚ, ਸਾਰਿਆਂ ਦੀ ਜਾਇਜ਼ ਹੈ, ਤਾਂ ਸਾਰਿਆਂ ਨਾਲ ਹੀ ਜਾਇਜ਼ ਹੈ ਜੀ।
ਠੀਕ ਹੈ ਜੀ। ਬਾਕੀ ਤਾਂ ਬਈ ਸਾਰੀਆਂ ਦੇ ਜਾਇਜ਼ ਹੀ ਹੈ। ਠੀਕ ਹੈ ਜੀ।
ਦੋ ਹਜ਼ਾਰ ਦਸ ਮਾਡਲ ਆ, ਪੀ ਬੀ ਚਾਰ ਫਰੀਦਕੋਟ ਨੰਬਰ ਆ, ਬੰਪਰ ਦੋਨੇ ਪੇਂਟ ਆ, ਹਲਕੀ ਫੁਲਕੀ ਟੱਚਿੰਗ ਆ ਗੱਡੀ ਦੇ ਵਿੱਚ, ਬਾਕੀ ਗੱਡੀ ਓਰੀਜਨਲ ਆ।
ਜੀ ਠੀਕ ਹੈ ਜੀ। ਜੀ ਠੀਕ ਹੈ ਜੀ। ਜੀ ਲਓ ਵੀ ਸੈਂਟਰ ਲੌਕ ਦੀ ਚਾਬੀ ਤੁਹਾਨੂੰ ਇਹਦੇ ਨਾਲ ਵੀ ਰਹੂ, ਠੀਕ ਆ।
ਹਾਂਜੀ
ਅੰਦਰ ਇੱਕ ਵਾਰ ਚੈੱਕ ਕਰ ਲਓ, ਸੀਟ ਕਵਰ ਜਮਾਂ ਨਵੇਂ ਚੜੇ, ਬਹੁਤ ਸੋਹਣੇ ਸੀਟ ਕਵਰ ਆ, ਟੱਚ ਟੁੱਚ ਲੱਗੀ ਵੀ ਇਹਦੇ ਵਿੱਚ ਵੀ। ਏਸੀ ਹੀਟਰ ਵਗੈਰਾ ਕਹਿਣ ਦੀ ਤਾਂ ਲੋੜ ਹੀ ਨਹੀਂ ਬਈ। ਜਿੰਨੀਆਂ ਵੀ ਬਾਈ ਗੱਡੀਆਂ ਲੈ ਕੇ ਆਉਂਦਾ, ਠੀਕ ਹੈ, ਚੈੱਕ ਕਰਕੇ ਲੈ ਕੇ ਆਉਂਦਾਗਾ। ਏਸੀ ਹੀਟਰ ਵਗੈਰਾ, ਇੰਜਨ ਗੇਅਰ, ਠੀਕ ਹੈ। ਬਾਕੀ ਯਾਰ ਟੋਇਟਾ ਦੀਆਂ Innova ਗੱਡੀ ਹੋ ਗਈਆਂ ਜਾਂ ਕੋਈ ਹੋਰ ਹੋ ਗਈ, ਟੋਇਟਾ ਦੀ ਜਿੰਨੀਆਂ ਵੀ ਗੱਡੀਆਂ ਹੋ, ਠੀਕ ਹੈ, ਇੰਜਨ ਗੇਅਰ ਨੂੰ ਤਾਂ ਭਾਵੇਂ ਦਸ ਲੱਖ ਚੱਲ ਜੇ ਤਾਂ ਵੀ ਨਹੀਂ ਕੁਛ ਹੁੰਦਾ। ਇਹ ਗੱਡੀ ਜਾਂ ਕੋਈ ਲੱਖ ਚੱਲੀ, ਕੋਈ ਡੇਢ ਲੱਖ, ਕੋਈ ਦੋ ਲੱਖ, ਇਸ ਤੋਂ ਬਾਅਦ ਕੋਈ ਗੱਡੀ ਚੱਲੀ ਹੋਣੀ ਨਹੀਂ।
ਹਾਂਜੀ, ਇਹਦੇ ਬਾਈ ਸੀਸੇ 'ਚ ਹਲਕੀ ਜਿਹੀ ਤਰੇੜ ਆ, ਉਹਦੇ ਪੈਸੇ ਪਹਿਲਾਂ ਹੀ ਛੱਡਤੇ ਆਪਾਂ, ਕਿ ਕਸਟਮਰ ਆ ਕੇ ਕਹੇ ਵੀ ਬਾਈ ਜੀ ਸੀਸੇ 'ਚ ਤਰੇੜ ਆ ਜਾਂ ਐ ਜਾਂ, ਪਹਿਲੇ ਪੈਸੇ ਛੱਡਤੇ ਬਾਈ, ਇੱਕੋ ਰੇਟ 'ਚ ਹੀ ਦੇ ਦੇਣੀ ਆ ਦੋ ਲੱਖ ਪੈਂਹਠ ਹਜ਼ਾਰ ਰੁਪਏ ਦੇ ਵਿੱਚ।
ਇਹਦਾ ਬਾਈ ਜੀ ਰੇਟ? ਠੀਕ ਹੈ ਜੀ। ਜੀ ਦਸ ਮਾਡਲ।
ਦਸ ਮਾਡਲ ਜੀ ਫੋਰ ਤੇ ਟਾਇਰ ਬਾਈ ਨਵੇਂ ਲਵਾਏ ਸੀਗੇ ਬਾਈ ਨੇ, ਕਸਟਮਰ ਦੀ ਗੱਡੀ ਆ ਇਹ, ਆਪਾਂ ਨੂੰ ਛੱਡਣ ਵਾਲਾ ਰੇਟ ਹੀ ਦੱਸਿਆ ਉਹਨਾਂ ਨੇ, ਛੇਤੀ ਪੈਸਿਆਂ ਦੀ ਲੋੜ ਆ ਗਈ।
ਠੀਕ ਹੈ ਜੀ। ਜੀ ਠੀਕ ਹੈ ਜੀ।
ਕੋਈ ਵੀਡੀਓ ਤੇ ਬੁੱਕ ਕਰ ਰਹੇ ਜਿਹੜੀ ਮਰਜ਼ੀ ਗੱਡੀ, ਪੰਜ ਹਜ਼ਾਰ ਰੁਪਏ ਸਾਈ ਪਾ ਕੇ ਬੁੱਕ ਹੋ ਜੂ ਜੀ ਗੱਡੀ।
ਠੀਕ ਹੈ ਜੀ।
ਠੀਕ ਆ ਜੀ, ਦੋ ਹਜ਼ਾਰ ਦਸ ਮਾਡਲ ਆ, ਦੋ ਲੱਖ ਤੇ ਪੈਂਹਠ ਹਜ਼ਾਰ ਦੀ ਦਸ ਮਾਡਲ, ਹਜੇ ਪਾਸਿੰਗ ਪਈ ਆ ਨੌਵੇਂ ਮਹੀਨੇ ਤੱਕ ਦੀ।
ਲਓ ਬਈ ਠੀਕ ਹੈ ਜੀ। ਲਓ ਵੀ ਇਦੋਂ ਅੱਗੇ ਆ ਗਈ ਗਿਆਰਾਂ ਮਾਡਲ।
ਨਿਊ ਸ਼ੇਪ ਦੇ ਵਿੱਚ ਤਿਆਰ ਹੋਈ ਵੀ ਆ। ਲਾਈਟਾਂ ਚੈੱਕ ਕਰ ਲਓ ਬਈ, ਦੋਨੇ ਲਾਈਟਾਂ ਜਮਾਂ ਨਵੀਆਂ ਲਵਾਈਆਂ ਵੀਰ ਨੇ, ਠੀਕ ਆ। ਟਾਇਰ ਇਹਦੇ ਵੀ ਨਵੇਂ ਵਾਂਗੂ ਹੀ ਪਏ ਆ, ਮਾੜੀ ਮੋਟੀ ਚੱਲੀ ਆ ਟਾਇਰ ਪਾ ਕੇ ਮੜਾ ਬਾਈ ਟਾਇਰਾਂ ਤੇ ਝਾਤ ਮਰਾਈ ਕਰ। ਸੋਲਾਂ ਨੰਬਰ ਟਾਇਰ ਲੱਗਿਆ, ਠੀਕ ਆ। ਗੁੱਡੀ ਚੈੱਕ ਕਰੋ ਗੱਡੀ ਦੇ ਟਾਇਰਾਂ ਦੀ, ਐਨ ਓਕੇ ਗੱਲਬਾਤ ਆ, ਠੀਕ ਆ। ਟਾਇਰਾਂ ਦੇ ਵਿੱਚ ਤੁਹਾਨੂੰ ਇਹਦੇ ਵੀਲ ਕੱਪ ਮਿਲ ਜਾਣਗੇ। ਇਹ ਨਾਮ ਕਿੰਨੇ ਵੀਰੇ ਚਾ ਤੀਜੇ?
ਇਹ ਬਾਈ ਜੀ ਤੀਜੇ ਨਾਂ, ਨੱਬੇ ਤੋਂ ਪਚਾਨਵੇਂ ਪੈਸੇ ਟਾਇਰਾਂ ਦੀ ਹਾਲਤ ਆ।
ਠੀਕ ਹੈ ਜੀ।
ਬੀਮਾ ਤੇ ਪੋਲਿਊਸ਼ਨ ਇਹ ਤਾਂ ਹਜੇ ਪਿਆ ਹੈਗਾ ਘੱਟੋ ਘੱਟ ਪੰਜ ਛੇ ਮਹੀਨਿਆਂ ਦਾ।
ਜੀ। ਲਓ ਵੀ ਬੀਮਾ ਪੋਲਿਊਸ਼ਨ ਪਿਆ, ਠੀਕ ਆ।
ਇਹ ਨਹੀਂ ਪਤਾ ਬਾਈ ਸੱਤ ਮਹੀਨੇ ਦਾ ਪਿਆ ਹੋਵੇ, ਆਨਲਾਈਨ ਚੈੱਕ ਕਰ ਸਕਦਾ ਕੋਈ ਵੀ।
ਠੀਕ
ਸੀਟ ਕਵਰ ਬਿਲਕੁਲ ਨਵੇਂ, ਵੱਡੀ ਟੱਚ ਲੱਗੀ ਹੋਈ ਹੈ, ਬੈਕ ਤੇ ਕੈਮਰਾ ਲੱਗਿਆ ਵਾ।
ਠੀਕ ਹੈ, ਜਮਾਂ ਨਵੇਂ ਸੀਟ ਕਵਰ ਚੜਾਏ। ਇਹ ਤੁਸੀਂ ਬਾਈ ਆਪ ਹੀ ਚੜਾਏ ਹਨਾ?
ਹਾਂਜੀ ਹਾਂਜੀ।
ਲਓ ਵੀ ਇਹ ਸੀਟਾਂ ਤੇ ਸੀਟ ਕਵਰ ਬਾਈ ਨੇ ਆਪ ਹੀ ਚੜਾਏ, ਠੀਕ ਆ। ਮੈਟ ਮੂਟ ਵੀ ਲੱਗੇ, ਮੈਟਿੰਗ ਵਗੈਰਾ ਹੋਈ ਵੀ, ਠੀਕ ਆ।
ਗਿਆਰਾਂ ਬਾਰਾਂ ਹਜ਼ਾਰ ਰੁਪਇਆ ਲੱਗਿਆ ਬਾਈ ਜੀ ਸੀਟ ਕਵਰਾਂ ਤੇ।
ਓਕੇ ਗੱਲਬਾਤ ਆ। ਇਹਦਾ ਬਾਈ ਇਹ ਕਿੰਨੇ ਦੇ?
ਮੈਟਿੰਗ ਹੋਈ ਵੀ ਆ, ਮੈਟ ਵੀ ਨਵੇਂ ਆ। ਵੀਡੀਓ ਨੂੰ ਫੁੱਲ ਦੇਖ ਲਿਆ ਕਰੋ, ਪੇਜ ਨੂੰ ਕਰ ਲਿਓ ਫੋਲੋ ਸ਼ੌਂਕੀ ਬਠਿੰਡੇ ਵਾਲਿਆਂ ਨੂੰ YouTube, Instagram ਤੇ Facebook ਤੇ। ਸਰਵਿਸ ਸਾਰੀਆਂ ਗੱਡੀਆਂ ਦੀ ਹੋਈ ਵੀ ਆ, ਫਿਲਟਰ ਵਗੈਰਾ ਚੇਂਜ ਆ, ਨਵੀਆਂ ਬੈਟਰੀਆਂ ਬਈ, ਇੱਕ ਅੱਧੀ ਚ ਪੁਰਾਣੀ ਹੋਊ, ਸਾਰੀਆਂ ਚ ਨਵੀਆਂ ਬੈਟਰੀਆਂ।
ਠੀਕ ਆ ਬਾਈ ਜੀ।
ਰੇਟ ਇਹਦਾ ਇੱਕੋ ਹੀ ਦੇ ਦੇਣਾ ਬਾਈ, ਤਿੰਨ ਲੱਖ ਤੇ ਪੰਜ ਹਜ਼ਾਰ ਦੀ ਦੇਣੀ ਹੈ ਗੱਡੀ,
ਲੈ ਬਈ ਧਮਾਕੇ ਨਾਲ ਆਪਾਂ ਤੁਹਾਨੂੰ ਪਹਿਲਾਂ ਹੀ ਦੱਸਿਆ ਸੀਗਾ ਵੀ ਧਮਾਕੇ ਹੀ ਦੇ ਦੇਣੇ ਆ, ਧਮਾਕੇ ਵਾਲੇ ਰੇਟ ਹੀ ਦੇਣੇ ਆ।
ਦੇਣ ਵਾਲੇ ਰੇਟ ਆ ਜੀ।
ਇਦੋਂ ਅੱਗੇ ਲਾਸਟ ਕਾਰ ਆ ਗਈ ਆਪਣੀ ਦੋ ਹਜ਼ਾਰ ਬਾਰਾਂ ਮਾਡਲ, ਇਹ ਵੀ ਪੰਜਾਬ ਨੰਬਰ ਦੀ ਆ, ਠੀਕ ਆ। ਆਪਾਂ ਜਿਵੇਂ ਤੁਹਾਨੂੰ ਪਹਿਲਾਂ ਵੀਡੀਓ ਸਟਾਰਟ ਕਰਨ ਵੇਲੇ ਦੱਸਿਆ ਸੀਗਾ ਵੀ ਜਿੰਨੀਆਂ ਗੱਡੀਆਂ ਪੰਜਾਬ ਨੰਬਰ ਦੀਆਂ ਲੈ ਕੇ ਆਇਆ ਆਪਾਂ ਤੁਹਾਡੇ ਵਾਸਤੇ, ਤੇ ਕੋਈ ਬਾਹਰਲਾ ਨੰਬਰ ਹੈ ਨਹੀਂ। ਇਹਦੇ ਟਾਇਰਾਂ ਦੇ ਵਿੱਚ ਅਲਾਏ ਵੀਲ ਕੰਪਨੀ ਫਿਟਡ ਲੱਗੇ ਵੇ ਆ। ਟਾਇਰਾਂ ਦੀ ਕੰਡੀਸ਼ਨ ਹੈਗੀ ਆ ਅੱਸੀ ਤੋਂ ਪਚਾਸੀ ਪੈਸੇ। ਅੰਦਰੋਂ ਜੇ ਇਹਦੀ ਆਪਾਂ ਗੱਲ ਕਰੀਏ ਬਈ, ਇਹ ਵੀ ਐਨ ਜਮਾ ਓਕੇ ਗੱਲਬਾਤ ਆ, ਠੀਕ ਆ। ਲਓ ਬਈ ਝਾਤ ਮਾਰੋ ਕਰਾ। ਇਹਦਾ ਸਟੀਅਰਿੰਗ ਦੂਜਾ ਆ ਜਾਂਦਾ, ਠੀਕ ਆ, ਬਾਰਾਂ ਮਾਡਲ ਚ। ਇੰਟੀਰੀਅਰ ਵਾਈਜ਼ ਓਕੇ ਆ, ਏਸੀ ਹੀਟਰ, ਸੀਟ ਕਵਰ ਸੀਟਾਂ ਦੇ ਵਿੱਚ, ਸੋਫਾ ਸੀਟ ਦੇ ਵਿੱਚ ਗੱਡੀ ਆ, ਸੱਤ ਸੁੱਤ ਸਾਫ਼ ਪਈ ਆ ਵੀਰੇ, ਚੰਗੀ ਆ, ਠੀਕ ਆ। ਮੈਟ ਮੂਟ ਲੱਗੇ ਵੇ ਆ ਗੱਡੀ ਦੇ ਵਿੱਚ। ਇਹ ਬਈ ਆਪਾਂ ਕਿੰਨੇ ਦੇ ਦਾਂਗੇ?
ਇਹ ਵੀ ਬਸ ਬਾਈ ਦੇ ਲੈਣਾ ਰੇਟ ਆਪਣਾ ਦੋ ਹਜ਼ਾਰ ਬਾਰਾਂ ਮਾਡਲ ਹੈ, ਫਿਲਟਰ ਚੇਂਜ ਸਰਵਿਸ ਹੋਈ ਵੀ ਆ, ਅਲਾਏ ਲੱਗੇ ਵੀ ਆ, ਅੱਸੀ ਤੋਂ ਪਚਾਸੀ ਪੈਸੇ ਟਾਇਰਾਂ ਦੀ ਹਾਲਤ ਆ, ਸਾਰੇ ਸੀਸੇ ਗੱਡੀ ਦੇ ਨਾਲ ਦੇ ਆ।
ਜੀ? ਠੀਕ ਹੈ ਜੀ।
ਛੱਡਣ ਵਾਲਾ ਰੇਟ ਹੀ ਆ, ਛੱਡਣ ਵਾਲੀ ਆ ਬਾਈ ਸਾਰੀਆਂ ਗੱਡੀਆਂ ਦੇ। ਤਿੰਨ ਲੱਖ ਤੇ ਪੈਂਹਠ ਹਜ਼ਾਰ ਦੀ ਗੱਡੀ ਛੱਡ ਦਿਆਂਗੇ ਇਹ।
ਲਓ ਬਈ ਤਿੰਨ ਲੱਖ ਪੈਂਹਠ ਹਜ਼ਾਰ ਦੀ ਬਾਰਾਂ ਮਾਡਲ ਗੱਡੀ ਤੁਹਾਨੂੰ ਮਿਲ ਜੂ, ਠੀਕ ਆ। ਬਾਕੀ ਕੋਈ ਵੀ ਤੁਹਾਨੂੰ ਗੱਡੀ ਪਸੰਦ ਆਈ ਆ ਪੰਜੇ ਗੱਡੀਆਂ ਚ ਵੀਰੇ, ਠੀਕ ਆ, ਬਾਈ ਨਾਲ ਗੱਲਬਾਤ ਕਰ ਲਿਓ। ਨੰਬਰ ਆਪਾਂ ਬਾਈ ਦੇ ਸਕਰੀਨ ਤੇ ਪਾ ਤੇ ਸੰਪਰਕ ਕਰ ਲਿਓ। ਆਉਣਾ ਤੁਸੀਂ ਹੈਗਾ ਪਿੰਡ ਸਲਾਬਤਪੁਰੇ ਦੇ ਵਿੱਚ, ਜ਼ਿਲ੍ਹਾ ਬਠਿੰਡਾ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਪੇਜ ਨੂੰ ਕਰ ਲਿਓ ਫੋਲੋ। ਧੰਨਵਾਦ ਜੀ।